वो देखो पापा मिर्चा खा।
मिर्ची लगी थी पापा।
वो पापा को लगी है ना, हमने नहीं डाला।
चाहिए तेरे को मिर्ची खानी? ये ले, ये ले, ये ले। दो। नो। पापा क्या करती?
बहुत स्वाद है। मैं वैसे करती हूँ। कैसे करती हूँ अनविका? तुम भी कर दे ऐसे, ऐसे करके दिखा।
नहीं।
ऐसे, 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 ऐसे कर।
ਬਹੁਤ ਟੇਸਟੀ ਹੈ ਬਈ ਅੱਜ ਦਾ ਖਾਣਾ ਤੇ ਅਸੀਂ। ਆਪਾਂ ਹੁਣ ਇੰਜੋਏ ਕਰੀਏ ਖਾਣਾ। ਹੈਪੀ ਬਰਥਡੇ ਦੇਖੋ, ਹੈਪੀ ਬਰਥਡੇ ਦਾ ਕਾਰਡ ਦਿੱਤਾ ਬੜੇ ਪਾਪਾ ਨੂੰ, ਨਾਲੇ ਚਾਕਲੇਟਾਂ ਵੀ ਦਿੱਤੀਆਂ ਹਾਨਵਿਕਾ ਨੇ।
देखो।
ਹਾਂ, ਕਿੰਨੀਆਂ ਸੋਹਣੀਆਂ। ਤੇ ਆ ਦੇਖੋ ਕਾਰਡ ਬਣਾਇਆ ਹਾਨਵਿਕਾ ਨੇ।
ਇਹਨੇ ਆਪ ਹੱਥ ਫੜ ਕੇ ਲਿਖਾਇਆ, ਪੇਂਟਿੰਗ ਕੀਤੀ ਹੈ, ਕਲਰ ਕੀਤਾ ਹੈ।
ਹਾਂ, ਵੇਖ ਲਓ ਬਈ, ਬੜੇ ਪਾਪਾ ਵਾਸਤੇ ਕਿੱਡਾ ਸੋਹਣਾ ਕਾਰਡ ਬਣਾਇਆ ਹਾਨਵਿਕਾ ਨੇ। ਵੇਖੋ ਆ, ਮੇਰੇ ਸੋਹਣੇ ਪੁੱਤ ਨੇ ਕਿੰਨਾ ਸੋਹਣਾ ਲਿਖਿਆ, ਦੇਖੋ।
ਪਿੱਛੇ ਵੀ ਲਿਖਿਆ ਹੈ।
Happy birthday boy, birthday boy.
ऐसे खाई।
मैं खोल के देती हूँ।
ऐसे ऐसे खुली।
ਪਿੱਛੇ ਵੀ ਹੈ, ਪਿੱਛੇ ਵੀ ਲਿਖਿਆ ਹੈ ਐਸੀ।
ਵਾਹ, ਦੇਖੋ ਬਈ, ਦੇਖੋ।
आगे भी है।
ਆਗੇ ਵੀ। Sandhu saab ਦੇ ਬਰਥਡੇ ਤੇ ਮੂੰਹ ਮਿੱਠਾ ਕਰ ਲਓ ਜੀ। ਤੁਸੀਂ ਸਾਰੇ ਮੇਰੀ family ਆ ਤੇ ਤੁਸੀਂ ਸਾਰੇ ਮੇਰੇ ਲਈ ਬਹੁਤ ਅਹਿਮ ਆ। ਤੇ ਆਪਾਂ ਹੁਣ ਚੱਲੇ ਆ ਬਾਹਰ ਤੇ ਰੋਟੀ ਖਾਵਾਂਗੇ ਬਾਹਰ ਜਾ ਕੇ, ਤੇ ਬਰਥਡੇ ਆਪਾਂ celebrate ਆ ਕੇ ਕੇਕ ਕੱਟਾਂਗੇ, ਕਿਉਂਕਿ ਕੇਕ ਨਾ ਆ ਕੇ ਕੱਟਾਂਗੇ ਹੁਣ ਤੇ ਹੁਣ, ਕਿਉਂਕਿ ਆਪਾਂ ਲੇਟ ਪਹਿਲਾਂ ਹੀ ਆ, ਸਾਡਾ ਇੱਕ ਮੈਂਬਰ ਨਹੀਂ ਆਇਆ ਜਿੰਨ ਤੇ ਹੁਣ ਉਹ ਆ ਗਿਆ ਤੇ ਹੁਣ ਆਪਾਂ ਚੱਲੇ ਆ। ਤੇ ਮੈਂ ਦਰਵਾਜ਼ਾ ਬੰਦ ਕਰਨ ਲੱਗੀ ਤੇ ਕੇਕ ਆ ਕੇ ਕੱਟਾਂਗੇ, ਹੁਣ ਖਾਣਾ ਖਾ ਆਈਏ। ਚਲੋ ਜੀ, ਕਰਦੇ ਆ celebrate. ਦੇਖੋ, ਆਪਾਂ ਆ ਗਏ ਆ ਇੱਥੇ ਕਾਕੇ ਦੇ ਹੋਟਲ ਆ ਗਏ ਆ। ਕਾਕੇ ਦਾ ਹੋਟਲ ਆ, ਇਹ ਰੋਡ ਵਾ ਜਿਹੜਾ ਆਦਮਪੁਰ ਨੂੰ ਜਾਂਦਾ ਨਾ ਰੋਡ, ਇਹ ਤੇ ਉੱਤੇ ਹੀ ਆ, ਇੱਧਰ ਨੂੰ ਰਾਮਾ ਮੰਡੀ ਨੂੰ। ਆ ਦੇਖੋ, ਆਪਾਂ ਇੱਥੇ ਖਾਣਾ, ਸਾਨੂੰ ਇੱਥੇ ਦਾ ਖਾਣਾ ਬਹੁਤ ਵਧੀਆ ਲੱਗਦਾ ਤੇ ਆਪਾਂ ਆ ਗਏ ਆ ਇੱਥੇ ਜੀ। ਦੇਖੋ, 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 ਦੇਖੋ। ਹਾਂ ਦੇਖੋ, ਤੈਨੂੰ ਵਧੀਆ ਲੱਗਦਾ ਇੱਥੇ ਬਹਿਣਾ? ਹਾਏ ਦੇਖੋ, ਹਾਨਵਿਕਾ ਬੈਠ ਗਈ। ਸਟਾਈਲ ਚੇਂਜ ਕਰਤਾ, ਸਟਾਈਲ ਹਾਨਵਿਕਾ ਨੇ। ਹੈ ਹਾਨਵਿਕਾ, ਸਟਾਈਲ ਚੇਂਜ ਕਰਤਾ।
ਮਾਮੀ।
ਮਾਮੀ ਦਾ ਵੀ ਆਣਾ ਹੈ। ਕੱਲ ਤੇਰੇ ਨਾਨੇ ਦਾ ਆਣਾ, ਅੱਜ ਤੇਰੇ ਬੜੇ ਪਾਪੇ ਦਾ ਆ ਤੇ ਤੇਰੇ ਨਾਨੇ ਦਾ ਆਣਾ। ਛੋਟੇ ਨਾਨੇ ਦਾ ਹੈ।
ਕਾਰਡ ਦੇ ਦੀ। ਕਾਰਡ
ਹਾਂ ਦੇ।
ਭਾਜੀ ਨੂੰ।
ਹਾਂ, ਕਾਰਡ ਦੇ ਦਿੱਤਾ ਘਰੇ ਹੀ।
ਕੀਤੀਆਂ ਕਾਰਡ।
ਚਾਕਲੇਟਾਂ ਖਵਾਈਆਂ ਹਾਨਵਿਕਾ।
ਗਾਣੇ। ਸੂਪ ਪੀਵਾਂਗੇ ਆਪਾਂ, ਸੂਪ ਪੀਣਾ ਵਾ ਜੀ, ਜਿੱਦਾਂ ਦਾ ਸੂਪ ਦਿਲ ਕਰਦਾ। ਦੇਖੋ, ਬਰਥਡੇ ਬੁਆਏ, ਸਾਡਾ ਬਰਥਡੇ ਬੁਆਏ ਦੇਖੋ। ਹਾਨਵਿਕਾ ਕੀ ਖਾਂਦੀ ਪਈ ਆ? ਹਾਨਵਿਕਾ ਫ੍ਰੈਂਚ ਫਰਾਈ ਖਾਂਦੀ ਪਈ ਆ। ਮੈਂ ਤੇ ਆਹ ਵਾਲਾ ਸੂਪ ਪੀਂਦੀ ਪਈ ਆ। ਕਿ ਨਹੀਂ ਮੈਨੂੰ ਲੱਗਦਾ। ਹਾਨਵਿਕਾ ਖਾਏਗੀ?
ਕਰ ਦਿੰਦੀ।
कि आ रही हूँ केक। चलो, वहाँ वो रखते।
Happy
birthday to you, happy birthday to
ਬੜੇ ਪਾਪਾ।
चमच लाओ।
ਚਮਚ ਲਿਆਉਣੀ ਆ।
बड़े पापा को भी खिला जल्दी।
खिलाओ, खिलाओ जल्दी।
शानू, तुम खिलाओ।
ਹਾਂ ਨਹੀਂ।
Thank you.
और ਖਵਾਉਂਗੀ।
ਇੱਥੇ ਹੁਣ ਆਪਾਂ ਕੇਕ ਕੱਟਣ ਲੱਗੇ ਸੀਗੇ ਤੇ ਬੇਟੀ ਨੇ ਪਹਿਲਾਂ ਹੀ ਕੇਕ ਨਾ ਆਰਡਰ ਕੀਤਾ ਹੋਇਆ ਸੀਗਾ ਤੇ ਕੇਕ ਆ ਗਿਆ ਸੀਗਾ ਪਹਿਲਾਂ ਹੀ। ਤੇ ਹੁਣ ਬਸ ਆਪਾਂ ਕੇਕ ਕੱਟਦੇ ਆਂ। ਤੇ ਆਪਾਂ ਇੱਥੇ ਫਿਰ ਬਾਹਰੋਂ ਫੋਨ ਵੀ ਆ ਰਹੇ ਸੀਗੇ ਸਾਰਿਆਂ ਦੇ, ਜਿੱਦਾਂ ਤੇ ਭੈਣ ਭਰਾਵਾਂ ਦੇ ਆਪਣਿਆਂ ਦੇ, ਤੇ ਉਹਨਾਂ ਨਾਲ ਵੀ ਗੱਲਬਾਤ ਸਾਰਿਆਂ ਦੇ ਨਾਲ ਚੱਲਦੀ ਪਈ ਸੀਗੀ। ਕੇਕ ਕੱਟਣ ਦੇ ਟਾਈਮ ਤੇ ਫਿਰ ਸਾਰਿਆਂ ਦੇ ਫੋਨ ਆ ਗਏ ਸੀਗੇ ਤੇ ਵਿਸ਼ ਦੇ ਕਰ ਰਹੇ ਸੀਗੇ। ਤੇ ਇੱਥੇ ਹਾਨਵਿਕਾ ਵੀ ਲੱਗੀ ਹੋਈ ਸੀਗੀ ਤੇ ਮੈਂ ਕਿਹਾ ਲਿਆ ਕੇਕ ਖਵਾਲਦਾ ਵਾਂ। ਹਾਨਵਿਕਾ ਕਹਿੰਦੀ ਮੈਂ ਖੁਦ ਖਿਲਾਊਂਗੀ ਕੇਕ। ਤੇ ਹਾਨਵਿਕਾ ਵੀ ਬਹੁਤ ਖੁਸ਼ ਸੀ ਕਿ ਇੱਥੇ, ਕਿਉਂਕਿ ਬਰਥਡੇ ਪਾਰਟੀਆਂ ਜਦੋਂ ਵੀ ਹੁੰਦੀਆਂ ਨਾ ਤੇ ਹਾਨਵਿਕਾ ਨੂੰ ਵੀ ਤੇ ਸਾਰਿਆਂ ਨੂੰ ਵੈਸੇ ਤੇ ਵਧੀਆ ਲੱਗਦਾ ਵਾ। ਤੇ ਇੱਥੇ ਬਸ ਆਪਾਂ ਇੰਜੋਇਮੈਂਟ ਕਰ ਰਹੇ ਸੀਗੇ ਤੇ ਤਾਂ ਕਰਕੇ ਇੱਥੇ ਆਪਾਂ ਫਿਰ ਮੈਂ ਆਵਾਜ਼ ਜਿਹੜੀ ਸੀ ਨਾ ਉਹ ਮਿਊਟ ਕਰ ਦਿੱਤੀ ਸੀਗੀ ਤੇ ਇਹ ਬਾਅਦ ਵਿੱਚ ਮੈਂ ਫਿਰ ਬੋਲ ਕੇ ਕਰਦੀ ਪਈ ਸੀਗੀ। ਤੇ ਵਾਹਿਗੁਰੂ, ਇੱਦਾਂ ਹੀ ਤੁਸੀਂ ਵੀ ਵਿਸ਼ ਜ਼ਰੂਰ ਕਰਿਓ ਵੀ ਤੇ ਇਹਨਾਂ ਨੂੰ ਆਸ਼ੀਰਵਾਦ ਜ਼ਰੂਰ ਦਿਓ ਵੀ ਵਾਹਿਗੁਰੂ ਇਹਨਾਂ ਤੇ ਅੰਗ ਸੰਗ ਰਵੇ ਵੀ ਤੇ ਚੜ੍ਹਦੀ ਕਲਾ 'ਚ ਰਹਿਣ ਵੀ ਤੇ ਤੁਹਾਡੀ ਦੁਆਵਾਂ ਹਮੇਸ਼ਾ ਨਾਲ ਹੀ ਰਹਿਣ ਸਾਰਿਆਂ, ਦੁਆਵਾਂ ਜ਼ਰੂਰ ਦਿਓ ਵੀ। ਤੇ ਬਸ ਆਪਾਂ ਜੀ ਪੂਰਾ ਹੁਣ ਛੋਟਾ ਜਿਹਾ ਵਲੌਗ ਬਣਾਇਆ ਸੀਗਾ, ਬਸ birthday party ਦਾ ਸੀਗਾ ਵਲੌਗ ਜਿਹੜਾ। ਤੇ ਚਲੋ ਜੀ ਫਿਰ ਹੁਣ ਆਪਾਂ ਕਰਦੇ ਹਾਂ। ਤੇ ਇੱਥੇ ਕਾਰਡ ਦਿਖਾ ਰਹੀ ਸੀ, ਕਹਿੰਦੀ ਕਾਰਡ ਨਹੀਂ ਦਿਖਾਣਾ ਮੈਂ, ਕਹਿੰਦੀ ਕਾਰਡ ਮੈਂ ਨਾ किसी को ਨਹੀਂ ਕਾਰਡ ਦਿਖਾਣਾ ਮੇਰਾ। ਕੇਕ ਬਹੁਤ ਵਧੀਆ ਸੀਗਾ ਤੇ ਆਪਾਂ ਇੱਥੇ ਕੇਕ ਖਾਧਾ ਤੇ ਫਿਰ ਬਸ ਹਾਨਵਿਕਾ ਹੁਣੀ ਵੀ ਘਰ ਨੂੰ ਚਲੇ ਗਏ ਸੀਗੇ ਗੱਲਾਂ ਬਾਤਾਂ ਕਰ ਕੁਰ ਕੇ ਆਪਾਂ। ਚਲੋ ਜੀ ਠੀਕ ਆ ਵੀ ਹੁਣ ਅਸੀਂ ਨਾ ਵੈਸੇ ਕਾਫੀ ਟਾਈਮ ਹੋ ਗਿਆ ਸਾਨੂੰ ਆਇਆਂ ਨੂੰ ਹੁਣ, ਤੇ ਫੋਨ ਆ ਗਏ ਸੀ ਸਾਨੂੰ, ਜਿੱਦਾਂ ਬਾਹਰੋਂ ਫੋਨ ਆ ਗਏ ਸੀਗੇ ਤੇ ਸਾਰਿਆਂ ਨਾਲ ਗੱਲਬਾਤ ਕਰਦੇ ਆ। ਟਾਈਮ ਸਾਡਾ ਹੁਣ ਕਾਫੀ ਹੋ ਗਿਆ ਆਪਾਂ ਨੂੰ। ਤੇ ਚਲੋ ਠੀਕ ਆ ਜੀ, ਹੁਣ ਆਪਾਂ ਕਰਦੇ ਆ ਰੈਸਟ ਤੇ ਸੌਂਦੇ ਆ ਹੁਣ ਆਪਾਂ, ਕਿਉਂਕਿ ਟਾਈਮ ਕਾਫੀ ਹੋ ਗਿਆ, ਗੱਲਾਂ ਬਾਤਾਂ ਦੇ ਵਿੱਚ ਟਾਈਮ ਨਿਕਲ ਗਿਆ ਆਪਾਂ ਦਾ ਸਾਰਾ। ਤੇ ਤੁਹਾਨੂੰ ਅੱਜ ਦਾ ਛੋਟਾ ਜਿਹਾ ਵਲੌਗ ਕਿਸ ਤਰ੍ਹਾਂ ਦਾ ਲੱਗਿਆ, ਪਲੀਜ਼ ਵਿਸ਼ੇਜ ਦਿਓ ਆਪਣੀਆਂ ਤੁਸੀਂ। ਤੇ thank you so ਮੱਚ ਜੀ, ਮਿਲਦੇ ਆ ਫਿਰ ਦੂਸਰੀ ਵੀਡੀਓ ਦੇ ਵਿੱਚ, ਵਧੀਆ ਜੀ ਵੀਡੀਓ ਲੈ ਕੇ ਆਨੇ ਆ। ਤੇ ਚਲੋ ਠੀਕ ਆ ਜੀ ਫਿਰ, ਓਕੇ ਜੀ, ਬਾਏ ਬਾਏ।